ਬੇਨਤੀ ਕਬੂਲੀ, ਕਦੇ ਡੋਲਣ ਨਾ ਦਈਂ ਬਾਬਾ ਮੋਹਣ ਰਾਣੇ ਨੂੰ। ਜੰਗਲਾਂ ਤੋਂ ਲੈ ਕੇ ਆਵੇ ਰੋਜ਼ ਲੱਕੜਾਂ ਤੇਰਾ ਧੂਣਾ ਲਾਣੇ ਨੂੰ, ਤੇਰਾ ਧੂਣਾ ਲਾਣੇ ਨੂੰ। ਸ਼ੁਕਰ ਮਨਾਵੇ ਤੇਰੀ ਭਰੀ ਝੋਲੀ ਵਿੱਚੋਂ ਪੱਲੇ ਖੈਰ ਪਈ ਦਾ, ਖੈਰ ਪਈ ਦਾ।
ਆਉਂਦਾ ਸਾਨੂੰ ਜੋਗੀਆ ਸਰੂਰ ਵੱਖਰਾ ਜਦੋਂ ਨਾਂ ਲਈਦਾ, ਰੂਹ ਨੂੰ ਖੁਰਾਕ ਪੂਰੀ ਮਿਲ ਜਾਂਦੀ ਆ, ਅਸੀਂ ਤਾਂ ਲਈਦਾ। ਆਉਂਦਾ ਸਾਨੂੰ ਜੋਗੀਆ ਸਰੂਰ ਵੱਖਰਾ ਜਦੋਂ ਨਾਂ ਲਈਦਾ। ਬਾਬਾ ਜੀ ਦੇ ਪਿਆਰੇ ਪਿਆਰੇ ਭਗਤੋ, ਸਾਡੇ ਬਹੁਤ ਹੀ ਪਿਆਰੇ ਦੋਸਤ ਲੇਖਕ ਮੋਹਣ ਰਾਣਾ ਜੀ ਦਾ ਬਹੁਤ ਹੀ ਪਿਆਰਾ ਭਜਨ ਸਰੂਰ ਵੱਖਰਾ, ਜੋ ਗੁਰਮਿਹਰ ਨੂਰ ਦੀ ਆਵਾਜ਼ ਵਿੱਚ ਓਰਕ ਮਿਊਜ਼ਿਕ ਚੈਨਲ ਤੋਂ ਰਿਲੀਜ਼ ਹੋਇਆ। ਮੈਂ ਨਿਰਮਲ ਨੂਰ ਸਾਰੇ ਬਾਬਾ ਜੀ ਦੇ ਭਗਤਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਸੁਣ ਲਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਇਹ ਭਜਨ ਨਹੀਂ ਸੁਣਿਆ, ਉਹ ਓਰਕ ਮਿਊਜ਼ਿਕ ਤੇ ਸਰਚ ਕਰਕੇ ਇਸ ਭਜਨ ਨੂੰ ਜ਼ਰੂਰ ਸੁਣੋ, ਗੁਰਮਿਹਰ ਸਿੰਘ ਨੂੰ ਸਪੋਰਟ ਕਰੋ। ਜੈਕਾਰਾ ਪੌਣਾਹਾਰੀ ਦਾ, ਬੋਲ ਸੱਚੇ ਦਰਬਾਰ ਕੀ ਜੈ।